ਕੀ ਨਾਮ ਤੁਹਾਡਾ?
ਗੁਰਵਿੰਦਰ ਕੌਰ।
ਤੇ ਕੀ ਗੱਲਬਾਤ ਹੋਈ ਅੱਜ ਖੰਨੇ 'ਚ ਤੁਹਾਡੇ ਨਾਲ?
ਬਸ ਖੰਨੇ ਇਹ ਆ ਵੀ ਅਸੀਂ ਸ਼ੋਪ ਤੇ ਬਸ ਮਿਠਾਈ ਦਾ ਡੱਬਾ ਲੈਣ ਗਏ ਸੀ। ਅਸੀਂ ਜਸਟ ਗੱਡੀ ਵੱਲ ਹੀ ਸਾਡਾ ਧਿਆਨ ਸੀਗਾ। ਇਹ ਬੇਟੀਆਂ ਨੂੰ ਦੋਨੋਂ ਨੂੰ ਨਾ ਪ੍ਰੋਬਲਮ ਸੀਗੀ ਸਫ਼ਰ ਕਰਕੇ, ਤੇ ਉਹਨਾਂ ਨੂੰ ਮੈਂ ਇੱਕ ਨੂੰ ਸਪੰਜੀ ਰਸਗੁੱਲਾ ਦਵਾ ਕੇ ਨਾਲ ਦੀ ਨਾਲ ਜਸਟ ਬਾਹਰ ਆ ਗਈ ਹਾਂ। ਹਸਬੈਂਡ ਵੀ ਡੱਬਾ ਲੈ ਕੇ ਨਾਲ ਹੀ ਬਾਹਰ ਆ ਗਏ ਨੇ। ਇਹ ਬਾਹਰ ਹੀ ਖੜੇ ਹੋਏ ਸੀਗੇ ਤੇ ਇਹ ਬੇਟੀ ਬਸ ਗੋਲ ਗੱਪੇ ਖਵਾ ਕੇ ਨਾਲ ਗੱਡੀ 'ਚ ਸਾਡਾ ਧਿਆਨ ਸੀਗਾ, ਸਾਨੂੰ ਪਤਾ ਵੀ ਨਹੀਂ ਲੱਗਿਆ। ਅੱਧੇ ਸਕਿੰਟ ਦੇ ਵਿੱਚ ਵਿੱਚ ਉਹਨਾਂ ਨੇ ਸ਼ੀਸ਼ਾ ਤੋੜ ਕੇ ਹੀ ਕੱਢਿਆ।
ਕੀ ਲੈ ਕੇ ਤੁਹਾਡਾ ਗੱਡੀ 'ਚੋਂ?
ਸਾਰਾ ਸਮਾਨ ਹੀ ਸੀਗਾ, ਗੋਲਡ ਵਗੈਰਾ ਸਭ ਹੋਣਾ 25, ਮਤਲਬ 30 ਦੇ ਕਰੀਬ ਹੈਗਾ ਹੀ ਸੀਗਾ।
ਕਿੰਨਾ ਕੁ ਸਮਾਨ ਸੀਗਾ ਜੀ?
ਗੋਲਡ ਡਾਇਮੰਡ ਰਿੰਗ ਵਿੱਚ ਸੀਗੀ, ਵਿੱਚ ਮੇਰਾ ਪਾਸਪੋਰਟ ਸੀਗਾ ਵਿੱਚ, ਤੇ ਇਹ ਬੇਟੀ ਦੀ ਨਾ ਅੰਗੇਜਮੈਂਟ ਵਾਲੀ ਜਿਹੜੀ ਉਹ ਸੀਗੀ ਮੂਵੀ ਹੁੰਦੀ ਹੈ ਵਿੱਚ ਪੈਨ ਡਰਾਈਵ, ਉਹ ਵੀ ਸੀਗੀ ਵਿੱਚ।
ਤੇ ਇੰਨਾ ਗੋਲਡ ਕੈਰੀ ਕਿਉਂ ਕੀਤਾ ਹੋਇਆ ਤੁਹਾਡੇ?
ਕੈਰੀ ਬੇਟੀ ਦੀ ਨਾ ਮਤਲਬ ਮੈਰਿਜ ਹੈ ਬੇਟੇ ਦੀ ਨਵੰਬਰ 'ਚ, ਤੇ ਫਿਰ ਮੈਂ ਕਿਹਾ ਵੀ ਘਰੇ ਛੱਡਣਾ ਥੋੜ੍ਹਾ ਠੀਕ ਨਹੀਂ। ਮੈਂ ਕਿਹਾ ਵੀ ਅਸੀਂ ਨਾਲ ਹੀ ਮਤਲਬ ਵੀ ਉਹ ਕਰ ਲੈਂਦੇ ਹਾਂ ਵੀ ਚਲੋ।
ਤੁਹਾਡੇ ਹਸਬੈਂਡ ਕੀ ਜੌਬ ਕਰਦੇ ਜੀ?
ਇਹ ਪੁਲਿਸ 'ਚ ਨੇ।
ਪੋਸਟਡ ਕਿੱਥੇ ਨੇ ਜੀ?
ਇਹ ਜਗਰਾਉਂ 'ਤੇ ਪੋਸਟਡ।
ਤੇ ਹੁਣ ਕੁਛ ਲੱਗਿਆ ਪਤਾ ਥਾਣੇ 'ਚ ਵੀ ਕੌਣ ਬੰਦੇ ਸੀ ਜਾਂ ਕੀ ਸੀ, ਕੁਛ ਲੱਗਿਆ ਪਤਾ ਜੀ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ ਭਾਜੀ।
ਕੀ ਮੰਗ ਕੀ ਕਰਦੇ ਹੋ ਜੀ ਪੁਲਿਸ ਤੋਂ, ਕੀ ਮੰਗ?
ਮੰਗ ਇਹੀ ਕਰਦੇ ਕਿ ਸਾਡਾ ਸਮਾਨ ਸਾਨੂੰ ਮਿਲ ਜੇ ਬਸ, ਹੋਰ ਕੀ ਹੈ।
ਕੈਸ਼ ਵੀ ਸੀ?
ਕੈਸ਼ ਹੈਗਾ ਸੀਗਾ, 2 ਲੱਖ ਦੇ ਕਰੀਬ ਸੀਗਾ। ਅਸੀਂ ਬਾਬਾ ਜੀ ਦੇ ਜਿਹੜੇ ਕੱਢਦੇ ਹਾਂ ਉਹ ਵੀ ਵਿੱਚ ਹੀ ਸੀਗੇ। ਮੇਰੇ ਖਿਆਲ 50 50 60 ਦੇ ਕਰੀਬ ਸੀਗੇ। ਅਸੀਂ ਕੱਢਦੇ ਹਾਂ ਹਰ ਮਹੀਨੇ, ਮਤਲਬ ਵੀ ਜਿਵੇਂ 1500 ਜਾਂ 2000 ਕੱਢਦੇ ਹਾਂ ਉਹ।
ਜਿਹੜਾ ਇਹ ਕਹਿ ਰਹੇ ਨੇ ਕਿ ਗੋਲਡ ਚੋਰੀ ਹੋਇਆ ਤੇ ਕੈਸ਼ ਚੋਰੀ ਹੋਇਆ ਜੀ।
ਜਿਹੜੇ ਮਦਈ ਆ ਜੀ, ਉਹ ਹੈਗੇ ਹੌਲਦਾਰ ਨੇ ਜਗਰਾਉਂ ਪੁਲਿਸ ਲਾਈਨ 'ਚ। ਉਹ ਗੱਡੀ ਲੈ ਕੇ, ਉਹਨਾਂ ਦਾ ਸ਼ੀਸ਼ਾ ਜਿਹੜਾ ਪਿਛਲਾ ਕਾਫੀ ਸਾਰਾ ਟੁੱਟਿਆ ਹੋਇਆ। ਉਹਨਾਂ ਨੇ ਇਹੀ ਕੀਤਾ ਵੀ ਕਹਿੰਦੇ ਕੋਈ ਤੋੜ ਕੇ ਮੇਰਾ ਬਰੀਫਕੇਸ ਲੈ ਗਿਆ ਤੇ ਜਿਹਦੇ ਵਿੱਚ ਸੋਨਾ ਦੱਸਦੇ ਆ ਜਾਂ ਕੈਸ਼ ਦੱਸ ਰਹੇ ਨੇ, ਉਹ ਵੈਰੀਫਾਈ ਕੀਤਾ ਜਾਊਗਾ। ਦੇਖੋ, ਮਾਮਲਾ ਥੋੜ੍ਹਾ ਸਸਪੈਕਟਡ ਹੈ, ਸ਼ੱਕੀ ਲੱਗ ਰਿਹਾ, ਪਰ ਫਿਰ ਵੀ ਕਲੀਅਰ ਕਰਕੇ ਜੋ ਕਾਰਵਾਈ ਕੀਤੀ ਜਾਊ।
ਸਰ, ਸੀਸੀਟੀਵੀ 'ਚ ਆਇਆ ਕੁਛ ਇਸ ਲਈ?
ਸੀਸੀਟੀਵੀ ਉਰੇ ਹੈ ਹੀ ਨਹੀਂ ਜੀ, ਬਿਲਕੁਲ ਕਲੀਅਰ ਦੇਖੋ ਸਾਹਮਣੇ ਵੀ ਕੋਈ ਨਹੀਂ ਹੈ।
ਕਿੰਨਾ ਗੋਲਡ, ਕਿੰਨਾ ਕੈਸ਼ ਦੱਸ ਰਹੇ ਨੇ ਜੀ?
ਗੋਲਡ ਇਹ ਆਪਣੇ ਤੋਂ ਹਿਸਾਬ ਨਾਲ ਤਾਂ 32 33 ਤੋਲੇ ਦੱਸ ਰਹੇ ਆ ਵੀ ਜਿਹੜਾ ਬੰਦਾ ਕੋਈ ਕੈਰੀ ਕਰਕੇ ਲੈ ਕੇ ਨਹੀਂ ਜਾਂਦਾ। ਕੋਈ ਵੀ ਸਿਆਣਾ ਕੋਈ ਵੀ ਲਾ ਲਓ, ਵਾਟ ਐਵਰ it is, ਜਿਹੜਾ ਵੀ ਹੈਗਾ, ਕੋਈ ਇਹੋ ਜਿਹਾ ਮੈਂ ਨਹੀਂ ਦੇਖਿਆ ਕੋਈ ਨਾਲ ਕੈਰੀ ਕਰਕੇ ਲੈ ਕੇ ਜਾਂਦਾ ਹੋਵੇ।
ਸਰ, ਫਰਦਰ ਕੀ ਕਾਰਵਾਈ ਕਰ ਰਹੇ ਹੋ?
ਦੇਖੋ, ਮੈਂ ਪਹਿਲਾਂ ਤਾਂ ਪੂਰੀ ਪੜਤਾਲ ਕਰੂੰਗਾ ਜੀ, ਵੈਰੀਫਾਈ ਕਰਾਂਗੇ, ਜੋ ਫੈਕਟਸ ਆਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ, ਜਸਟਿਸ ਦੇਵਾਂਗੇ ਉਹਨਾਂ ਨੂੰ।